ਸਾਡੇ ਵੱਡ ਵਡੇਰਿਆਂ ਨੇ, ਸਾਡੇ ਪੁਰਖਿਆਂ ਨੇ ਇੱਥੋਂ ਕੈਦ ਕਰਕੇ ਜਿਨ੍ਹਾਂ ਨੂੰ ਕਾਲੇ ਪਾਣੀ ਦੀ ਸਜ਼ਾ, ਉਹ ਟਾਪੂਆਂ ਤੇ ਭੇਜ ਦਿੱਤਾ ਜਾਂਦਾ ਸੀਗਾ ਤੇ ਉੱਥੋਂ ਕਹਿੰਦੇ ਬੰਦਾ ਜਿਉਂਦਾ ਬਹੁਤ ਦੂਰ ਦੀ ਗੱਲ ਆ, ਬੰਦਾ ਮਰ ਕੇ ਉਹਦੀਆਂ ਹੱਡੀਆਂ ਵੀ ਵਾਪਸ ਨਹੀਂ ਸੀ ਆਉਂਦੀਆਂ। ਇਹ ਬਿਲਕੁਲ ਉਸ ਤਰ੍ਹਾਂ ਦੀ ਸਜ਼ਾ ਜਿਹੜੀ ਸਾਨੂੰ ਹੁਣ ਦਿੱਤੀ ਜਾ ਰਹੀ ਹੈ। ਇਸੇ ਕਰਕੇ ਨਾਂ ਅਸੀਂ ਇਸ ਮੋਰਚੇ ਦਾ ਕਾਲੇ ਪਾਣੀ ਦਾ ਮੋਰਚਾ ਰੱਖਿਆ ਹੈ। ਉਹ ਕਾਲਾ ਪਾਣੀ, ਉਹ ਜ਼ਹਿਰਾਂ, ਉਹ ਕੈਮੀਕਲ, ਉਹ ਯੂਰੇਨੀਅਮ, ਉਹ ਪਾਰੇ ਵਰਗੀਆਂ ਜਿਹੜੀਆਂ ਭਾਰੀ ਧਾਤਾਂ ਨੇ ਜਾਂ ਹੋਰ ਜਿੰਨਾ ਵੀ ਜ਼ਹਿਰ ਜਾਂ ਗੰਦ ਜਿਹੜਾ, ਉਹ ਕੱਲਾ ਸਤਲੁਜ 'ਚ ਨਹੀਂ ਪਾਇਆ ਜਾ ਰਿਹਾ, ਬੁੱਢੇ ਦਰਿਆ 'ਚ ਨਹੀਂ ਪਾਇਆ ਜਾ ਰਿਹਾ, ਬਿਆਸ 'ਚ ਨਹੀਂ ਪਾਇਆ ਜਾ ਰਿਹਾ, ਰਾਵੀ 'ਚ ਨਹੀਂ ਪਾਇਆ ਜਾ ਰਿਹਾ। ਮੈਨੂੰ ਹੁਣੇ ਇੱਥੇ ਬੈਠੇ ਨੂੰ ਪਰਮਿੰਦਰ ਸਿੰਘ ਲੱਧੜ ਨੇ ਦੱਸਿਆ, ਕਹਿੰਦਾ ਭਾਈ ਅਸੀਂ ਸੰਗਰੂਰ ਰਹਿੰਦੇ ਆ, ਫੋਕਲ ਪੁਆਇੰਟ ਦੇ ਵਿੱਚ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ, ਸਾਰੀਆਂ ਫੈਕਟਰੀਆਂ ਧਰਤੀ ਹੇਠਾਂ ਬੋਰ ਕਰਕੇ ਪਾਣੀ ਪਾਈ ਜਾਂਦੇ ਨੇ। ਹਾਲਾਂਕਿ ਉਸ ਫੋਕਲ ਪੁਆਇੰਟ ਦੇ ਵਿੱਚ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ, ਉਹਦਾ ਦਫ਼ਤਰ ਵੀ ਵਿੱਚ ਹੀ ਆ। ਸੋ ਇਹ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਆਪਾਂ ਕਹਿ ਦਿੰਦੇ ਆ ਵੀ ਸਰਕਾਰਾਂ ਦੁਆਰਾ ਵੱਖ-ਵੱਖ ਅਦਾਰੇ ਬਣਾਏ ਗਏ ਆ ਵਾਤਾਵਰਨ ਨੂੰ ਸਾਫ਼ ਰੱਖਣ ਲਈ, ਸ਼ੁੱਧ ਰੱਖਣ ਲਈ, ਪਾਣੀ ਨੂੰ, ਧਰਤੀ ਨੂੰ, ਹਵਾਵਾਂ ਨੂੰ, ਰੁੱਖਾਂ ਨੂੰ ਬਚਾਉਣ ਲਈ, ਇਹ ਨਾਂ ਦੇ ਹੀ ਨੇ। ਇਹਨਾਂ ਦੀ ਨਾ ਇੰਨੀ ਪਹੁੰਚ ਹੈ, ਨਾ ਇਹਨਾਂ ਕੋਲ ਇੰਨੀ ਤਾਕਤ ਹੈ, ਨਾ ਕੋਈ ਜੁਰਤ ਹੈ ਵੀ ਇਹ ਵੱਡੀਆਂ ਵੱਡੀਆਂ ਫੈਕਟਰੀਆਂ ਨੂੰ ਜਾ ਕੇ ਨੱਥ ਪਾ ਲੈਣ, ਕਿਉਂਕਿ ਉਹ ਫੈਕਟਰੀਆਂ ਦੇ ਜਿਹੜੇ ਮਾਲਕ ਨੇ ਉਹ ਬਹੁਤ ਵੱਡੇ ਘਰਾਣੇ ਆ, ਜਿਨ੍ਹਾਂ ਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ ਨੇ, ਜਿਨ੍ਹਾਂ ਦੀਆਂ ਤਾਰਾਂ ਭਾਰਤੀ ਹਕੂਮਤ ਨਾਲ ਜੁੜਦੀਆਂ ਨੇ, ਜਿਹੜੇ ਸਰਕਾਰਾਂ ਨੂੰ, ਸਿਆਸੀ ਧਿਰਾਂ ਨੂੰ ਮੋਟੇ ਰੂਪ ਦੇ ਵਿੱਚ ਆਪਣਾ ਪੈਸੇ ਦਾ ਚੜ੍ਹਾਵਾ ਚੜ੍ਹਾਉਂਦੇ ਨੇ। ਪਿੱਛੇ ਆਪਾਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਲੁਧਿਆਣੇ ਦਾ ਐਮਐਲਏ ਗੋਗੀ ਸ਼ਰੇਆਮ ਧਮਕਾ ਰਿਹਾ ਉੱਥੇ ਬੈਠੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ ਵੀ ਜਿਹੜਾ ਬੰਦਾ ਕੋਈ ਇਹਨਾਂ ਫੈਕਟਰੀਆਂ 'ਚ ਗੇੜਾ ਮਾਰਨ ਗਿਆ ਤੁਹਾਡਾ, ਤੇ ਆਪਣੇ ਹੈਲਮਟ ਪਾ ਕੇ ਜਾਇਓ, ਆਪਣੀਆਂ ਲੱਤਾਂ ਤੁਹਾਡੀਆਂ ਬਚਾ ਕੇ ਜਾਇਓ, ਹੋ ਸਕਦਾ ਤੁਸੀਂ ਵਾਪਸ ਆਪਣੀਆਂ ਲੱਤਾਂ ਤੇ ਨਾ ਆ ਸਕੋ। ਸੋ ਇਸ ਲਈ ਇਹ ਮਸਲਾ ਬਹੁਤ ਜ਼ਿਆਦਾ ਗੰਭੀਰ ਆ। 2009 ਦੇ ਵਿੱਚ ਫਰੀਦਕੋਟ ਦੇ ਵਿੱਚ ਪਹਿਲਾ ਕੈਂਸਰ ਹਸਪਤਾਲ ਬਣਿਆ।
ਉਸ ਵੇਲੇ 2009 ਦੇ ਵਿੱਚ ਜਿਹੜਾ ਅੰਕੜਾ ਆਇਆ ਵੀ ਪੂਰੇ ਸਾਲ ਦੇ ਵਿੱਚ 30-32 ਦੇ ਕਰੀਬ ਮਰੀਜ਼ ਕੈਂਸਰ ਦੇ ਆਏ, ਤੇ ਇਸ ਵੇਲੇ ਉੱਥੇ ਸੈਂਕੜੇ ਨਹੀਂ ਹਜ਼ਾਰਾਂ ਮਰੀਜ਼ ਸਿਰਫ ਇੱਕ ਹਸਪਤਾਲ 'ਚ ਕੈਂਸਰ ਦੇ ਆ ਰਹੇ। ਉਹਨਾਂ 'ਚ ਕੋਈ ਬਜ਼ੁਰਗ ਨਹੀਂ ਆ ਰਹੇ, ਉਹਨਾਂ ਦੇ ਨੌਜਵਾਨ ਵੀ ਆ ਰਹੇ ਆ, ਨੌਜਵਾਨਾਂ ਤੋਂ ਅੱਗੇ ਜਵਾਕ ਵੀ ਆ ਰਹੇ ਨੇ, ਜਿਹੜੇ ਕੋਈ ਸਾਲ ਦਾ, ਕੋਈ 2 ਸਾਲ ਦਾ, ਕੋਈ ਪੈਦਾ ਹੋਇਆ ਜਵਾਕ ਆ, ਉਹਨੂੰ ਕਹਿੰਦੇ ਇਹਨੂੰ ਕੈਂਸਰ ਹੈ, ਇਹਨੂੰ ਕਾਲਾ ਪੀਲੀਆ ਹੋ ਗਿਆ, ਇਹਨੂੰ ਸ਼ੂਗਰ ਹੋ ਗਿਆ, ਜਾਂ ਹੋਰ ਕੋਈ ਇਹਨੂੰ ਹੱਡੀਆਂ ਦਾ ਜਾਂ ਚਮੜੀ ਦਾ ਰੋਗ ਹੋ ਗਿਆ। ਸੋ ਬੜੀ ਚਿੰਤਾ ਵਾਲੀ ਗੱਲ ਹੈ। ਹੁਣ ਵੱਖ-ਵੱਖ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਰਿਪੋਰਟਾਂ 'ਚ ਵੀ ਇਹ ਸਾਫ਼ ਦੱਸਿਆ ਜਾ ਰਿਹਾ ਵੀ ਤੁਹਾਡੇ ਆਉਣ ਵਾਲੇ ਸਮੇਂ 'ਚ ਇਸ ਪਾਣੀ ਕਰਕੇ ਤੁਹਾਡੇ ਜਿਹੜੇ ਜਵਾਕ ਉਹ ਪੈਦਾ ਹੋਣੋਂ ਹਟ ਜਾਣੇ ਆ। ਜੇ ਪੈਦਾ ਹੋਣਗੇ, ਜਵਾਕ ਜੰਮਣਗੇ, ਤਾਂ ਉਹ ਲੂਲੇ, ਲੰਗੜੇ, ਅੰਨੇ, ਕਾਣੇ, ਅਪਾਹਜ ਜਵਾਕ ਪੈਦਾ ਹੋਣਗੇ ਜਾਂ ਕਿਸੇ ਬਹੁਤ ਗੰਭੀਰ ਬਿਮਾਰੀ ਦੇ ਨਾਲ ਗ੍ਰਸਤ ਹੋਏ ਹੋਣਗੇ। ਪਰ ਸਾਡੇ ਹਾਲਾਤ ਉਹੀ ਗੱਲ ਆ ਜਾਂਦੀ ਆ। ਮੈਂ ਅੱਜ ਮੋਤਾ ਮੈਨੂੰ ਆਉਂਦੇ ਨੂੰ ਗੱਡੀ ਦੱਸਦਾ ਸੀ, ਕਹਿੰਦਾ ਬਈ ਮੀਂਹ ਪੈ ਜਾਂਦਾ ਥੋੜਾ ਮੋਟਾ, ਆਪਾਂ ਸਾਰੇ ਪਿੰਡਾਂ ਦੇ ਹਾਲਾਤ ਹੀ ਆਪਣੇ ਪਿੰਡ ਦੀ ਕਹਾਣੀ ਸੁਣਾਉਂਦਾ ਸੀ। ਜਦੋਂ ਮਾੜਾ ਮੋਟਾ ਮੀਂਹ ਪੈ ਜਾਂਦਾ, ਤੜਕੇ ਸਵੇਰੇ ਹੀ ਉੱਠ ਕੇ 4-5 ਵਜੇ ਕਹੀਆਂ ਲੈ ਕੇ ਮੋਢਿਆਂ ਤੇ ਟੰਗ ਕੇ ਤੇ ਆਪਾਂ ਖੇਤਾਂ ਨੂੰ ਤੁਰ ਪੈਂਦੇ ਆ ਵੀ ਸਾਡੇ ਖੇਤ 'ਚ ਕੋਈ ਦੂਜਾ ਪਾਣੀ ਨਾ ਵੱਢ ਜੇ, ਸਾਡਾ ਝੋਨਾ ਨਾ ਡੁੱਬ ਜੇ ਜਾਂ ਸਾਡੀ ਕਣਕ ਨਾ ਡੁੱਬ ਜੇ। ਸਾਨੂੰ ਇੱਕ 6 ਮਹੀਨਿਆਂ ਦੀ ਫਸਲ ਦਾ ਫਿਕਰ ਹੈਗਾ ਵੀ ਸਾਡੀ ਫਸਲ ਨਾ ਮਰ ਜਿਓ ਪਾਣੀ ਨਾਲ, ਪਰ ਜਿਹੜੀਆਂ ਸਾਡੀਆਂ ਨਸਲਾਂ ਮਰ ਰਹੀਆਂ ਨੇ, ਸਾਡੀ ਸੱਭਿਅਤਾ ਖਤਮ ਹੋ ਰਹੀ ਆ, ਸਾਡੀ ਧਰਤੀ ਬੰਜਰ ਹੋ ਰਹੀ ਆ, ਸਾਡੇ ਪਾਣੀ ਜ਼ਹਿਰੀਲੇ ਹੋ ਰਹੇ ਨੇ, ਉਹਦਾ ਸਾਨੂੰ ਕੋਈ ਫਿਕਰ ਨਹੀਂ। ਸਾਡੇ ਬਾਰੇ ਬਾਬਰ ਨੇ ਕਦੇ ਆਪਣੀ ਕਿਤਾਬ ਤੁਜ਼ਕੇ ਬਾਬਰੀ 'ਚ ਲਿਖਿਆ ਸੀ, ਕਹਿੰਦਾ ਜਦੋਂ ਮੈਂ ਪੰਜਾਬ ਆਇਆ ਤਾਂ ਪੰਜਾਬ ਨੂੰ ਦੇਖ ਕੇ ਕਹਿੰਦਾ ਮੈਂ ਉਸ ਪ੍ਰਮਾਤਮਾ ਦਾ, ਉਸ ਅੱਲਾ ਵਾਹਿਗੁਰੂ ਦਾ ਸ਼ੁਕਰ ਕੀਤਾ ਕਿ ਇਹ ਧਰਤੀ ਜਿਹੜੀ ਪੰਜਾਬ ਦੀ ਧਰਤੀ ਆ, ਇਹਨੂੰ ਇੰਨੀਆਂ ਨਿਆਮਤਾਂ ਦੇ ਨਾਲ ਨਵਾਜਿਆ ਪ੍ਰਮਾਤਮਾ ਨੇ, ਵਾਹਿਗੁਰੂ ਨੇ। ਜਿਹੜੀ ਧਰਤੀ ਤੋਂ ਕਹਿੰਦਾ ਮੈਂ ਚੱਲ ਕੇ ਆਇਆ, ਸਾਡੀ ਤਾਂ ਕਹਿੰਦਾ ਪਠਾਰੀ ਧਰਤੀ ਹੈ, ਪਰ ਇਹ ਧਰਤੀ ਦੇ ਉੱਤੇ ਇੰਨੀਆਂ ਪਾਣੀ ਦੇ ਰੂਪ ਦੇ ਵਿੱਚ ਜਾਂ ਇੰਨੀ ਜ਼ਰਖੇਜ਼ ਧਰਤੀ ਆ, ਪਰ ਉਹਨੇ ਅਗਲੀ ਗੱਲ ਕੀ ਲਿਖੀ? ਕਹਿੰਦਾ ਮੈਂ ਹੈਰਾਨ ਆ ਇਹਨਾਂ ਲੋਕਾਂ ਤੋਂ। ਕਹਿੰਦਾ ਜਿਹੜੇ ਪ੍ਰਮਾਤਮਾ ਨੇ ਜਿਹੜੇ ਲੋਕਾਂ ਨੂੰ ਇੰਨੀ ਕਮਾਲ ਦੀ ਧਰਤੀ ਦਿੱਤੀ, ਇੰਨੀ ਸੋਹਣੀ ਜ਼ਰਖੇਜ਼ ਧਰਤੀ ਦਿੱਤੀ, ਇੰਨੇ ਸ਼ੁੱਧ ਪਾਣੀ ਦਿੱਤੇ, ਹਵਾਵਾਂ ਦਿੱਤੀਆਂ, ਪਰ ਇਹ ਕਹਿੰਦਾ ਪੰਜਾਬ ਦੇ ਲੋਕ ਉਹਨਾਂ ਆਪਣੇ ਦਰਿਆਵਾਂ ਵੱਲ, ਉਸ ਆਪਣੇ ਪਾਣੀ ਵੱਲ ਪਿੱਠ ਕਰਕੇ ਖੜੇ ਨੇ। ਉਹਦਾ ਕਹਿਣ ਦਾ ਭਾਵ ਸੀ ਵੀ ਇਹਨਾਂ ਲੋਕਾਂ ਨੂੰ ਕੋਈ ਕਦਰ ਨਹੀਂ, ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਉਦੋਂ ਲਿਖਦਾ ਬਾਬਰ, ਅੱਜ ਤੋਂ 500-550 ਸਾਲ ਪਹਿਲਾਂ ਆਪਣੀ ਕਿਤਾਬ 'ਚ ਲਿਖ ਕੇ ਜਾਂਦਾ। ਇਹ ਕੋਈ ਨਵੀਂ ਗੱਲ ਨਹੀਂ ਆ ਵੀ ਅਸੀਂ ਅੱਜ ਹੀ ਆ ਕੇ ਆਪਣੀ ਧਰਤੀ ਤੋਂ ਮੁਨਕਰ ਹੋ ਗਏ, ਆਪਣੇ ਪਾਣੀਆਂ ਤੋਂ ਮੂੰਹ ਮੋੜ ਲਿਆ, ਆਪਣੀ ਬੋਲੀ ਤੋਂ ਮੂੰਹ ਮੋੜ ਲਿਆ, ਆਪਣੀ ਧਰਤੀ ਨਾਲ ਮੋਹ ਹੀ ਨਹੀਂ ਰਿਹਾ ਪੰਜਾਬੀਆਂ ਦਾ। ਹਰ ਬੰਦਾ ਤਾਂ ਧਰਤੀ ਛੱਡਣਾ ਚਾਹੁੰਦਾ ਕਿ ਮੈਂ ਆਪਣੇ ਜਵਾਕ ਬਾਹਰ ਨੂੰ ਭੇਜ ਤੇ ਮੈਂ ਵੀ ਵੇਚ ਕੇ ਜਾਣਾ। ਤਾਂ ਜਦੋਂ ਅਸੀਂ ਰਹਿਣਾ ਹੀ ਨਹੀਂ ਚਾਹੁੰਦੇ ਤਾਂ ਇਹਨੂੰ ਬਚਾਊਗਾ ਕੌਣ? ਇਹ ਬਹੁਤ ਵੱਡਾ ਸਵਾਲ ਹੈ। ਅੱਜ ਸਾਨੂੰ 18 ਜੂਨ ਤੋਂ ਤੁਰੇ ਆ। ਸਾਡੀ ਟੀਮ ਹੈ ਕਾਲੇ ਪਾਣੀ ਦਾ ਮੋਰਚਾ, ਉਹਦੇ ਚ ਨਰੋਆ ਪੰਜਾਬ ਮੰਚ, ਉਹਦੇ ਚ ਸਿੱਖ ਸਟੂਡੈਂਟ ਫੈਡਰੇਸ਼ਨ, ਮੱਤੇਵਾੜਾ ਜੰਗਲ ਬਚਾਓ ਕਮੇਟੀ, ਕਈ ਸਿਆਸੀ ਜਿਹੜੀਆਂ ਧਿਰਾਂ ਉਹ ਵੀ ਨਾਲ ਜੁੜੀਆਂ ਹੋਈਆਂ ਨੇ। ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਮੀਟਿੰਗਾਂ ਕਰ ਰਹੇ ਹਾਂ। ਲੁਧਿਆਣੇ ਤੋਂ ਬਾਅਦ ਬਰਨਾਲਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਮਾਨਸਾ, ਅੱਜ ਅਸੀਂ ਸੰਗਰੂਰ ਆਏ ਹਾਂ ਤਾਂ ਕਿ ਲੋਕਾਂ ਨੂੰ ਇਕੱਠੇ ਕਰਕੇ, ਲਾਮਬੰਦ ਕਰਕੇ ਤੋਰਿਆ ਜਾ ਸਕੇ ਵੀ ਇਹ ਪਾਣੀ ਆ ਜਿਹੜਾ ਕਿਸੇ ਵੀ ਰੂਪ ਦੇ ਵਿੱਚ ਆਪਾਂ ਪੈਣ ਨਹੀਂ ਦੇਣਾ। ਪਰ ਇੱਕ ਗੱਲ ਹੋਰ ਜਿਹੜੀ ਹੁਣ ਸਾਹਮਣੇ ਆ ਰਹੀ ਹੈ, ਜਿੱਥੇ ਜਿੱਥੇ ਵੀ ਇਹ ਪਾਣੀ ਪੈਂਦਾ, ਜਮਾਲਪੁਰ ਹੋ ਗਿਆ, ਕਾਸਾਬਾਦ ਹੋ ਗਿਆ, ਬਲੀਪੁਰ ਹੋ ਗਿਆ, ਉਹਨਾਂ ਪਿੰਡਾਂ ਦੇ ਲੋਕਾਂ ਨੇ ਉੱਠ ਕੇ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਵੀ ਲੱਖੇ ਵਰਗੇ ਪਤਾ ਨਹੀਂ ਜਿਹੜੇ ਆ ਪੁਰਾਣਾ ਕੋਈ ਉੱਥੋਂ ਦੀ ਕੋਈ ਡਰੇਨ ਲੰਘਦੀ ਹੈ। ਹੁਣ ਸਰਕਾਰ ਤੇ ਦਬਾਅ ਤਾਂ ਬਣ ਰਿਹਾ, ਉਹ ਦਬਾਅ ਦੇ ਕਾਰਨ ਸਰਕਾਰ ਹੋ ਸਕਦਾ ਕਿ ਉੱਥੋਂ ਦੀ ਕੋਈ ਪੁਰਾਣੀ ਡਰੇਨ ਲੰਘਦੀ ਹੋਵੇ, ਉਹਨੂੰ ਪੱਟ ਕੇ ਉੱਥੋਂ ਦੀ ਇਹ ਪਾਣੀ ਪਾ ਕੇ ਸਾਰਾ ਤੇ ਗਾਹਾਂ ਕਿਸੇ ਹੋਰ ਥਾਂ ਦੇ ਕੋਲੋਂ ਸਤਲੁਜ ਪਾਉਣਾ ਚਾਹੁੰਦੀ ਹੋਵੇ। ਉਹ ਕਹਿੰਦੇ ਜੀ ਅਸੀਂ ਇਸ ਗੱਲ ਦੇ ਉੱਤੇ, ਕੱਲ ਮੈਂ ਖਬਰ ਪੜ੍ਹ ਰਿਹਾ ਸੀਗਾ, ਉਹਨਾਂ ਨੇ ਬਿਆਨ ਦਿੱਤਾ, ਕਹਿੰਦੇ ਅਸੀਂ ਇਸ ਗੱਲ ਦੇ ਉੱਤੇ ਜਿਹੜੀ ਇਹ ਟੀਮ ਹੈ ਕਾਲੇ ਪਾਣੀ ਦਾ ਮੋਰਚਾ ਲਾਉਣ ਜਾ ਰਹੀ ਹੈ, ਇਹਦਾ ਅਸੀਂ ਵਿਰੋਧ ਕਰਾਂਗੇ ਕਿ ਇਹ ਸਾਡੇ ਪਿੰਡਾਂ ਨੂੰ ਮਾਰ ਰਹੇ ਆ।
ਸੋ ਮੈਂ ਉਹਨਾਂ ਨੂੰ ਵੀ ਅੱਜ ਇਸ ਮੀਡੀਆ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਕੱਲਾ ਤੁਹਾਡਾ ਨਹੀਂ, ਜਿਹੜਾ ਪੂਰਾ ਮਾਲਵੇ ਦਾ ਏਰੀਆ, ਕਿਉਂਕਿ ਇਹ ਪਾਣੀ ਦੇ ਨਾਲ, ਸਤਲੁਜ ਦੇ ਨਾਲ ਪੂਰਾ ਮਾਲਵਾ ਹੀ ਪੀੜਤ ਆ। ਉਹ ਮਾਲਵੇ ਦੇ ਸੈਂਕੜੇ ਹਜ਼ਾਰਾਂ ਪਿੰਡ ਨੇ ਜਿਹੜੇ ਲੱਖਾਂ ਲੋਕ ਉੱਥੇ ਰਹਿ ਰਹੇ ਨੇ, ਉਹਨਾਂ ਦੀ ਲੜਾਈ ਲੜ ਰਹੇ। ਫਿਰ ਇਹ ਕਿਵੇਂ ਹੋ ਜਾਊਗਾ ਵੀ ਅਸੀਂ ਇਹ ਕਹਿ ਦਿਆਂਗੇ ਵੀ ਠੀਕ ਹੈ ਜੀ, ਇਧਰੋਂ ਕੱਢ ਕੇ ਪਾਣੀ ਦੂਜੇ ਪਾਸੇ ਪਾ ਦਿਓ? ਪਰ ਉਹ ਜਾਣ ਬੁੱਝ ਕੇ ਸਰਕਾਰਾਂ ਜਿਵੇਂ ਕਰਦੀਆਂ ਹੁੰਦੀਆਂ ਨੇ, ਕਿਉਂਕਿ ਆਪਾਂ ਜੀਰੇ ਮੋਰਚੇ 'ਚ ਵੀ ਦੇਖਿਆ, ਜੀਰੇ ਫੈਕਟਰੀ ਦੇ ਮੋਰਚੇ 'ਚ ਉਹਨਾਂ ਨੇ ਬਰਾਬਰ ਇੱਕ ਮਜ਼ਦੂਰਾਂ ਦੀ ਧਿਰ ਬਿਠਾਤੀ ਸੀ ਵੀ ਇਹ ਫੈਕਟਰੀ ਚੱਲਣੀ ਚਾਹੀਦੀ ਹੈ ਜੀ। ਸੋ ਇਸ ਤਰ੍ਹਾਂ ਦਾ ਹੀ ਇੱਕ ਜਿਹੜਾ ਪ੍ਰਾਪੇਗੰਡਾ, ਜਿਹੜਾ ਢੰਗ ਤਰੀਕਾ ਉਹ ਸਰਕਾਰ ਅਪਣਾ ਰਹੀ ਆ ਵੀ ਉੱਥੇ ਲੋਕਲ ਲੋਕਾਂ ਨੂੰ, ਪਿੰਡਾਂ ਦੇ ਨੂੰ ਖੜੇ ਕਰ ਰਹੀ ਆ ਵੀ ਇਹ ਦੇਖੋ ਜੀ, ਇਹਦਾ ਪਾਣੀ ਇਧਰੋਂ ਬੰਦ ਕਰਕੇ ਇੱਧਰ ਛੱਡ ਦੇਣਗੇ। ਸੋ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ, ਕਿਸੇ ਦਰਿਆ ਨਦੀ ਨਾਲੇ 'ਚ, ਕਿਸੇ ਸੂਏ ਨਹਿਰ ਕੱਸੀ ਦੇ ਵਿੱਚ ਇੱਕ ਬੂੰਦ ਵੀ ਪਾਣੀ ਨਾ ਪੈਣ ਦਾ ਤਹੱਈਆ ਕੀਤਾ ਤੇ ਤੁਰੇ ਆ ਵੀ ਚਾਹੇ ਤੁਸੀਂ ਕਹਿੰਦੇ ਵੀ ਅਸੀਂ ਟ੍ਰੀਟਮੈਂਟ ਪਲਾਂਟ ਲਾ ਦਿਆਂਗੇ ਜੀ, ਅਸੀਂ ਸਾਫ਼ ਕਰਕੇ ਪਾਣੀ ਪਾ ਦਿਆਂਗੇ, ਇਹ ਗੈਰ ਕਾਨੂੰਨੀ ਵੀ ਹੈ। ਦੁਨੀਆ ਦਾ ਕਾਨੂੰਨ ਨਹੀਂ ਕਹਿੰਦਾ, ਭਾਰਤ ਦਾ ਕਾਨੂੰਨ ਨਹੀਂ ਕਹਿੰਦਾ ਵੀ ਤੁਸੀਂ ਕੋਈ ਸਾਫ਼ ਕਰਕੇ ਪਾਣੀ ਕਿਸੇ ਦਰਿਆ 'ਚ ਪਾ ਸਕੋ ਜਾਂ ਧਰਤੀ ਹੇਠਾਂ ਪੱਤਣਾਂ ਦੇ ਵਿੱਚ ਪਾ ਸਕੋ। ਇਹ ਵੈਸੇ ਹੀ ਗੈਰ ਕਾਨੂੰਨੀ ਹੈ, ਇਹ ਗੈਰ ਕੁਦਰਤੀ ਵੀ ਹੈ, ਇਹ ਮਨੁੱਖਤਾ ਦੇ ਖਿਲਾਫ ਵੀ ਹੈ, ਇਹ ਧਰਤੀ ਦੇ ਖਿਲਾਫ ਵੀ ਹੈ ਤੇ ਇਹ ਕਾਨੂੰਨਾਂ ਦੇ ਵੀ ਖਿਲਾਫ ਹੈ। ਸੋ ਉਹਨਾਂ ਨੂੰ ਮੈਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਲੰਮੇ ਸਮੇਂ ਬਾਅਦ ਇੱਕ ਮੁਹਿੰਮ ਤੁਰੀ ਆ, ਲੋਕ ਉੱਠੇ ਆ, ਲੋਕ ਜੁੜ ਰਹੇ ਆ। ਤੁਸੀਂ ਇਹ ਰੰਗ 'ਚ ਭੰਗ ਨਾ ਪਾਓ, ਤੁਸੀਂ ਕੰਮ ਨਾ ਇਹ ਖੜਾਓ। ਅਸੀਂ ਨਾ ਤੁਹਾਡੇ ਵੱਲੋਂ ਪਾਣੀ ਪੈਣ ਦੇਣਾ, ਨਾ ਸਤਲੁਜ ਪੈਣ ਦੇਣਾ, ਨਾ ਕਿਸੇ ਪਾਸੇ ਹੋਰ ਪੈਣ ਦੇਣਾ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਆ ਵੀ ਸਭ ਤੋਂ ਜ਼ਿਆਦਾ ਪਾਣੀ ਪੰਜਾਬ ਦਾ ਹਰੀਕੇ ਪੱਤਣ ਤੋਂ ਨਹਿਰਾਂ ਨਿਕਲ ਕੇ ਰਾਜਸਥਾਨ ਨੂੰ ਜਾਂਦਾ। ਉਹ ਰਾਜਸਥਾਨ ਦੇ ਲੋਕ ਵੀ ਪੀੜਤ ਆ। ਇਹ ਲੜਾਈ ਅਸੀਂ ਇਕੱਲੇ ਪੰਜਾਬੀਆਂ ਲਈ ਨਹੀਂ ਲੜ ਰਹੇ, ਅਸੀਂ ਲੜਾਈ ਸ਼ੁਰੂ ਕੀਤੀ ਆ ਪੂਰੀ ਮਨੁੱਖਤਾ ਨੂੰ ਬਚਾਉਣ ਲਈ। ਉਹ ਰਾਜਸਥਾਨੀ ਵੀ ਪੀ ਰਹੇ ਨੇ, ਤੇ ਜੇ ਅਸੀਂ ਰਾਜਸਥਾਨੀਆਂ ਦੀ ਖਾਤਰ ਲੜ ਸਕਦੇ ਹਾਂ, ਉਹਨਾਂ ਲਈ ਇਹ ਕਦਮ ਚੱਕ ਸਕਦੇ ਵੀ ਅਸੀਂ ਇਹ ਪਾਣੀ ਉਹਨਾਂ ਨੂੰ ਵੀ ਜਾਣ ਨਹੀਂ ਦੇਣਾ ਜ਼ਹਿਰ ਵਾਲਾ, ਤੇ ਫਿਰ ਅਸੀਂ ਲੁਧਿਆਣੇ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਿਵੇਂ ਕਹਿ ਦਾਂਗੇ ਵੀ ਇਹ ਪਾਣੀ ਅਸੀਂ ਇੱਧਰੋਂ ਬੰਦ ਕਰਕੇ ਤੇ ਤੁਹਾਡੇ ਵੱਲ ਛਡਾ ਦੇਣਾ। ਸੋ 15 ਅਗਸਤ ਨੂੰ ਆਪਾਂ ਵੱਡਾ ਇਕੱਠ ਰੱਖਿਆ ਲੁਧਿਆਣੇ 'ਚ।
ਤੁਹਾਨੂੰ ਅਪੀਲ ਕਰਦੇ ਹਾਂ ਕਿ ਉਹ ਇਕੱਠ ਨੂੰ ਆਪਾਂ ਕਾਮਯਾਬ ਕਰੀਏ। ਉਹ ਇੱਕ ਮਾਰਚ ਹੈ, ਕਿਉਂਕਿ 15 ਅਗਸਤ ਦੇ ਦਿਨ ਇਹ ਸਰਕਾਰਾਂ ਆਜ਼ਾਦੀ